ਕੀ ਉਦਣ ਵਿਧਾਨ ਸਭਾ ਵਿੱਚ ਮਤਾ ਪਾਸ ਨਹੀਂ ਸੀ ਕਰਨਾ ਚਾਹੀਦਾ ਕਿ ਔਰ ਦੇਸ਼ ਦੇ ਸਰਕਾਰ ਨੂੰ ਭੇਜਦੇ ਕਿ ਸਾਡੇ ਬੰਦੀ ਸਿੰਘ ਜਿਹੜੇ ਨੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਤੁਰੰਤ ਛੱਡਿਆ ਜਾਵੇ? ਪੰਜਾਬ ਯੂਨੀਵਰਸਿਟੀ ਦਾ ਕਿੱਡਾ ਭਖਦਾ ਮਸਲਾ, ਬੱਚੇ ਹਲੇ ਵੀ ਬੈਠੇ ਨੇ ਉੱਥੇ ਪ੍ਰੋਟੈਸਟ ਤੇ।
ਹੂੰ ਜੀ
ਕੀ ਉਦਣ ਉੱਥੇ ਪੰਜਾਬ ਯੂਨੀਵਰਸਿਟੀ ਦੀ ਗੱਲ ਕਰਕੇ ਉਹਦਾ ਇੱਕ ਯੂਨੈਨਿਮਸ ਮਤਾ ਪਾਸ ਕਰਕੇ ਬੀਜੇਪੀ ਨੂੰ ਕਹਿੰਦੇ ਕਿ ਤੁਰੰਤ ਸੈਨੇਟ ਦੀ ਇਲੈਕਸ਼ਨ ਲਵੋ ਔਰ ਇਹ ਸਾਰਾ ਜਿਹੜਾ ਤੁਸੀਂ ਉਹਨਾਂ ਨਾਲ ਵਿਤਕਰਾ ਕਰ ਰਹੇ ਹੋ ਬੰਦ ਕਰੋ।
ਪੂਰੇ ਦੇਸ਼ 'ਚ ਗੱਲ ਜਾਂਦੀ ਉੱਥੇ ਪੀਯੂ ਦੀ, ਜੇ ਉੱਥੇ ਗੱਲ ਚੱਲਦੀ ਪੀਯੂ ਪੂਰੇ ਦੇਸ਼ ਦੇ ਵਿੱਚ ਗੱਲ ਜਾਂਦੀ।
ਗੱਲ ਤਾਂ ਤਾਂ ਚੱਲਦੀ ਜੇ ਬੋਲਣ ਦਿੰਦੇ ਕਿਸੇ ਨੂੰ ਯਾਰ। It was all scripted session.
Scripted ਸੀ ਇਹ ਸਾਰਾ।
Scripted ਹੈ, ਆਪਣੇ ਬੰਦਿਆਂ ਨੂੰ ਸਿਖਾ ਕੇ ਲਿਆਉਂਦੇ ਕਿ ਤੁਸੀਂ ਆਹ ਬੋਲਣਾ ਤੇ ਆਪੋਜੀਸ਼ਨ ਕਿਸੇ ਨੂੰ ਬੋਲਣ ਹੀ ਨਹੀਂ ਦਿੱਤਾ। ਐਵੇਂ ਇੱਕ ਬੰਦਾ ਇੱਕ ਪਾਰਟੀ ਚੋਂ ਉਹਨੂੰ ਬੁਲਾ ਦਿੱਤਾ ਜੀ ਬੀਜੇਪੀ ਵਾਲੇ, ਉਹਨਾਂ ਦੇ ਤਾਂ ਮੈਂਬਰ ਹੀ ਇੱਕ ਇੱਕ ਆ। ਕਾਂਗਰਸ ਦੇ ਫਿਰ ਵੀ ਅਠਾਰਾਂ ਮੈਂਬਰ ਸੀ, ਸਾਨੂੰ ਘੱਟੋ ਘੱਟ ਤਿੰਨ ਚਾਰ ਜਾਣਿਆਂ ਨੂੰ ਤਾਂ ਟਾਈਮ ਦਿੰਦੇ।
ਜੀ ਤਿੰਨ
ਔਰ ਸਪੀਕਰ ਨੂੰ ਲਿਖ ਕੇ ਭੇਜਿਆ ਸੀ ਪ੍ਰਤਾਪ ਸਿੰਘ ਬਾਜਵਾ ਨੇ ਨਾਮ ਮੇਰਾ ਔਰ ਪ੍ਰਗਟ ਦਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦਾ, ਇਹਦੇ ਬਾਵਜੂਦ ਟਾਈਮ ਨਹੀਂ ਦਿੱਤਾ।
ਤੁਹਾਡਾ।
ਅੱਛਾ, ਉਹਨਾਂ ਨੂੰ ਪਤਾ ਸੀ ਜੇ ਤ੍ਰਿਪਤ ਰਜਿੰਦਰ ਸਿੰਘ ਨੂੰ ਜਦ ਬੁਲਾ ਦਈਏ ਤੇ ਫਿਰ ਖਹਿਰਾ ਇਹਨੂੰ ਨਾ ਬੁਲਾਇਆ ਤਾਂ ਫਿਰ ਲੋਕਾਂ 'ਚ ਬੜਾ ਭੈੜਾ ਲੱਗਣਾ, ਤੇ ਉਹਨਾਂ ਨੇ ਕਿਹਾ ਇੱਕੋ ਜਿਹੀ ਨੂੰ ਵੇਟ ਦਿਓ। ਐਲਓਪੀ ਬੁਲਾ ਕੇ ਖਤਮ ਕਰਤੀ ਕਹਾਣੀ।